ਢਿੱਲੋਂ ਸਾਹਿਬ, ਇੱਕ ਚਰਚਾ ਛਿੜੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹੇ ਤੋਂ ਜ਼ਿਮਨੀ ਚੋਣ ਲੜ ਸਕਦੇ ਨੇ। ਹੁਣ ਚਰਚਾ ਇਹ ਵੀ ਹੈ ਕਿ ਉਹਨਾਂ ਨੇ ਦੌਰਾ ਆਪਣਾ ਵਧਾ ਦਿੱਤਾ ਹੈ ਗਿੱਦੜਬਾਹੇ।
ਖੜਨਗੇ ਤਾਂ ਆਪ ਹੀ।
ਹੂੰ
ਹੁਣ ਬੀਬੀ ਜੀ ਪਾਰਲੀਮੈਂਟ ਤੇ ਛੱਡ ਕੇ ਆਉਂਦੇ ਨਹੀਂ। ਅਕਾਲੀ ਦਲ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੈ। ਪਹਿਲਾਂ ਅਕਾਲੀ ਦਲ ਇਕੱਠਾ ਸੀ, ਅੱਜ ਅਕਾਲੀ ਦਲ ਸੁਧਾਰ ਲਹਿਰ ਵੀ ਨਾਲ ਵੱਖਰੇ ਤੌਰ ਤੇ ਚੱਲ ਰਹੀ ਹੈ।
ਢਿੱਲੋਂ ਸਾਹਿਬ, ਇੱਕ ਚਰਚਾ ਛਿੜੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹੇ ਤੋਂ ਜ਼ਿਮਨੀ ਚੋਣ ਲੜ ਸਕਦੇ ਨੇ, ਤੇ ਜਦੋਂ Shiromani Akali Dal ਦੇ ਲੀਡਰਾਂ ਨਾਲ ਗੱਲਬਾਤ ਕੀਤੀ ਗਈ, ਕਹਿੰਦੇ ਜੀ ਇਹ ਤਾਂ ਹਾਸੋਹੀਣੀ ਜਿਹੀ ਗੱਲ ਹੈ ਵੀ ਉਹ ਕਿਵੇਂ ਲੜਨਗੇ, ਨਹੀਂ ਲੜਨਗੇ, ਕਹਿੰਦੇ ਜੀ ਕੁਝ ਵੀ ਨਹੀਂ ਅਜਿਹੀ ਗੱਲ। ਪਰ ਹੁਣ ਚਰਚਾ ਇਹ ਵੀ ਹੈ ਕਿ ਉਹਨਾਂ ਨੇ ਦੌਰਾ ਆਪਣਾ ਵਧਾ ਦਿੱਤਾ ਹੈ ਗਿੱਦੜਬਾਹੇ। ਗਿੱਦੜਬਾਹੇ ਦੋ ਦਿਨਾਂ ਦੇ ਦੌਰੇ ਦੇ ਉੱਤੇ ਨੇ। ਕੱਲ੍ਹ ਵੀ ਉਹਨਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਨਾਲ ਗੱਲਬਾਤ ਕੀਤੀ। ਇੱਕ ਜਿਹੜੇ ਸਕੂਲ ਉਹਨਾਂ ਦੇ ਮਾਤਾ ਜੀ ਨੇ ਬਣਵਾਏ ਸੀਗੇ, ਉਹਨਾਂ ਦੇ ਪਿਤਾ ਜੀ ਨੇ ਬਣਵਾਏ ਸੀਗੇ, ਉਹਨਾਂ ਦਾ ਵੀ ਦੌਰਾ ਦੂਰਾ ਕੀਤਾ। ਕਹਿੰਦੇ ਜੀ ਇਹ ਬੜੇ ਸ਼ਾਨਦਾਰ ਦਰਖਤ ਦੀ ਤਰ੍ਹਾਂ ਲਾਏ ਸੀ, ਹੁਣ ਆਪਣੀਆਂ ਸੇਵਾਵਾਂ ਦੇ ਰਹੇ ਨੇ ਸਕੂਲ ਕਾਲਜ। ਤੇ ਇਸ ਤੋਂ ਇਲਾਵਾ ਉਹ ਲੋਕਾਂ ਨੂੰ ਵੀ ਮਿਲ ਰਹੇ ਨੇ। ਗਿੱਦੜਬਾਹੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਾਫੀ ਸਰਗਰਮੀਆਂ ਵਧਾਈਆਂ ਹੋਈਆਂ ਨੇ। ਸ਼ਾਇਦ ਜਾਂ ਤਾਂ ਐਂ ਲੱਗਦਾ ਵੀ ਬਠਿੰਡੇ ਵਾਲੀ ਸੀਟ ਜੇ ਲੋਕ ਸਭਾ ਦੀ ਆ ਗਈ ਸੀ ਤਾਂ ਜ਼ਿਮਨੀ ਚੋਣ ਦੇ ਵਿੱਚ ਘੱਟੋ ਘੱਟ ਗਿੱਦੜਬਾਹੇ ਵਾਲੀ ਸੀਟ, ਚਾਹੇ ਉਹ ਖੜਨ ਚਾਹੇ ਕੋਈ ਹੋਰ ਖੜੇ, ਉਹ ਜ਼ਰੂਰ ਕੱਢ ਲਈਏ।
ਖੜਨਗੇ ਤਾਂ ਆਪ ਹੀ।
ਹੂੰ
ਹੁਣ ਬੀਬੀ ਜੀ ਪਾਰਲੀਮੈਂਟ ਤੇ ਛੱਡ ਕੇ ਆਉਂਦੇ ਨਹੀਂ।
ਹੂੰ
ਉੱਥੇ ਜਿਹੜੇ ਪਹਿਲਾਂ ਉਮੀਦਵਾਰ ਖੜੇ ਕੀਤੇ ਸੀ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ, ਡਿੰਪੀ ਢਿੱਲੋਂ ਸਾਹਿਬ ਵੀ ਨਾਲ ਸੀ।
ਜੀ, ਹੂੰ ਹੂੰ
ਇਹ ਤਾਂ ਨਹੀਂ ਪਤਾ ਕਿ ਦੁਬਾਰਾ ਮੌਕਾ ਡਿੰਪੀ ਢਿੱਲੋਂ ਸਾਹਿਬ ਨੂੰ ਦੇਣਗੇ।
ਹੂੰ
ਜੇ ਤਾਂ ਇਸ ਗੱਲ ਤੇ ਪੂਰਾ ਭਰੋਸਾ ਹੋ ਗਿਆ ਕਿ ਇਹ ਸੀਟ ਅਕਾਲੀ ਦਲ ਕੱਢ ਸਕਦਾ। ਅਕਾਲੀ ਦਲ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਹੈ। ਪਹਿਲਾਂ ਅਕਾਲੀ ਦਲ ਇਕੱਠਾ ਸੀ, ਅੱਜ ਅਕਾਲੀ ਦਲ ਸੁਧਾਰ ਲਹਿਰ ਵੀ ਨਾਲ ਵੱਖਰੇ ਤੌਰ ਤੇ ਚੱਲ ਰਹੀ ਹੈ। ਉਹਦਾ ਨੁਕਸਾਨ ਅਕਾਲੀ ਦਲ ਨੂੰ ਹੋਣਾ ਹੈ। ਜੇ ਉੱਥੋਂ ਬੀਬੀ ਅੰਮ੍ਰਿਤਾ ਵੜਿੰਗ ਨੂੰ ਕਾਂਗਰਸ ਪਾਰਟੀ ਟਿਕਟ ਦੇ ਦਿੰਦੀ ਹੈ, ਉਹ ਵੀ ਕਾਫੀ ਮਜ਼ਬੂਤ ਉਮੀਦਵਾਰਾਂ ਚੋਂ ਮੰਨੇ ਜਾਂਦੇ ਹੈ।
ਹੂੰ
ਅਕਾਲੀ ਦਲ ਦੀ ਚਰਚਾ ਹੋ ਗਈ ਕਿ ਕੱਲ੍ਹ ਉਹ ਗਏ, ਅੱਜ ਵੀ ਉਹ ਕੌਣੀ ਤੇ ਹੋਰ ਪਿੰਡਾਂ ਦੇ ਵਿੱਚ ਗਏ ਹੈ, ਪਿੰਡ ਪਿੰਡ ਮੀਟਿੰਗਾਂ ਨੇ ਉਹਨਾਂ ਦੀਆਂ।
ਹੂੰ
ਇਹਦਾ ਮਤਲਬ ਜੇ ਪਿੰਡ ਪਿੰਡ ਮੀਟਿੰਗਾਂ, ਹੋਰ ਤਾਂ ਕੋਈ ਯਾਦ ਆ ਗਿਆ ਨਹੀਂ ਗਿਆ, ਕਿਉਂਕਿ ਜਿਹੜੀਆਂ ਅਗਲੀਆਂ ਚੋਣਾਂ ਨੇ ਉਹ ਤਾਂ ਦੋ ਹਜ਼ਾਰ ਸਤਾਈ 'ਚ ਨੇ। ਤੇ ਇਸ ਵੇਲੇ ਸਿਆਸੀ ਸਰਗਰਮੀਆਂ ਨੂੰ ਇਸ ਤਰੀਕੇ ਨਾਲ ਵਧਾਉਣਾ ਕਿ ਦੋ ਦਿਨ ਇਕੱਲੇ ਗਿੱਦੜਬਾਹੇ 'ਚ ਹੀ ਲਾਤੇ, ਅੱਜ ਸ਼ਾਮ ਤੱਕ ਉਹਨਾਂ ਦੀਆਂ ਮੀਟਿੰਗਾਂ ਨੇ, ਕੱਲ੍ਹ ਤੋਂ ਸ਼ੁਰੂ ਹੋਈਆਂ ਸੀ।
ਤੇ ਉੱਥੇ ਕਹਿ ਵੀ ਦਿੱਤਾ ਕਿ ਹਰ ਹਫ਼ਤੇ ਮੈਂ ਪਿੰਡਾਂ ਦਾ ਦੌਰਾ ਕਰਾਂਗਾ।
ਹੂੰ
ਜ਼ਰੂਰ ਜੀ ਸਦਕੇ ਕਰੋ। ਸੋ ਇਹਦੇ ਤੋਂ ਇਹੋ ਹੀ ਲੱਗਦਾ ਹੈ ਕਿ ਜੇ ਹਾਲਾਤ ਸਾਜ਼ਗਾਰ ਬਣ ਗਏ, ਆ ਤੀਹ ਵਾਲਾ ਮਾਮਲਾ ਸੁੱਖ ਸਾਂਦ ਨਾਲ ਨਿਬੜ ਗਿਆ, ਤੇ ਫਿਰ Sukhbir ਸਿੰਘ ਬਾਦਲ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਆਉਣ ਵਾਲੀ ਜਿਮਨੀ ਚੋਣ ਲੜ ਸਕਦੇ ਆ ਇਸ ਕਰਕੇ ਉਹਨਾਂ ਦੀਆਂ ਸਰਗਰਮੀਆਂ ਕਾਫੀ ਪਿੰਡ-ਪਿੰਡ ਪੱਧਰ ਤੇ ਵੱਧ ਚੁੱਕੀਆਂ ਨੇ।
ਜੀ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।